ਤਰਲੋਚਨ ਸਿੰਘ ਜੀ ਰੇਡੀਓ ਸਾਹਿਬ, ਕੁਲਦੀਪ ਸਿੰਘ ਜੀ ਗੋਇਲ, ਸਾਰੇ ਪਰਿਵਾਰ ਦਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ, ਜਿਹੜੇ ਹਰ ਸਾਲ ਸਾਡਾ ਬਹੁਤ ਸਾਰਾ ਸਹਿਯੋਗ ਕਰਦੇ ਨੇ। ਨਾਲ ਵੀ ਸਾਡਾ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਚਲੋ ਜੀ, ਪਾਰਟੀ ਵਾਲੇ ਵੀਰ ਬੇਨਤੀ ਹੈ।
ਅੱਜ ਗੁਰਦੁਆਰਾ ਸੰਗਤਸਰ ਵਾਰਡ ਨੰਬਰ 2 ਵੱਲੋਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੇ ਸੰਬੰਧ ਵਿੱਚ ਬੜਾ ਵਿਸ਼ਾਲ ਕੱਢਿਆ ਗਿਆ, ਜਿਹੜਾ ਕਿ ਸਾਰੇ ਸਾਹਨੇਵਾਲ ਦੇ ਪਰਿਕਰਮਾ ਕਰਦਾ ਹੋਇਆ ਸਾਡੇ ਗ੍ਰਹਿ ਵਿਖੇ ਪਹੁੰਚੇ ਨੇ ਅਤੇ ਉਹਨਾਂ ਪਹੁੰਚਣ ਤੇ ਅਸੀਂ ਸਾਡੇ ਸਾਰੇ ਹੀ ਸੰਸਥਾ ਵੱਲੋਂ, ਸਾਰੇ ਪਰਿਵਾਰ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਤੇ ਆਪਣੇ ਗੁਰੂ ਨਾਨਕ ਦੇਵ ਜੀ ਦੇ ਲੰਗਰ ਦੀ ਜੋ ਪ੍ਰਥਾ ਚੱਲੀ ਆਉਂਦੀ ਆ, ਉਹਦੇ ਸੰਬੰਧ ਵਿੱਚ ਅਸੀਂ ਆਪਣੇ ਇਹਨਾਂ ਲੰਗਰ ਦੀ ਸੇਵਾ ਕੀਤੀ ਹੈ, ਮਹਾਰਾਜ ਲਈ ਸਾਡੇ ਵੱਲੋਂ। ਅਸੀਂ ਇਸ ਤਰ੍ਹਾਂ ਦੀ ਹਰੇਕ ਸਾਲ ਹੀ ਅਸੀਂ ਮਹਾਰਾਜ ਸਾਹਿਬ ਤੋਂ ਸੇਵਾ ਲੈਂਦੇ ਨੇ, ਲੰਗਰ ਦੀ ਸੇਵਾ। ਅਸੀਂ ਬੜਾ ਮਹਾਰਾਜ ਦਾ ਬੜਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਸੇਵਾ ਦੇ ਮਨਜ਼ੂਰ ਕਰਦੇ। ਅਸੀਂ ਸਾਰੇ ਹੀ ਪਬਲਿਕ ਨੂੰ, ਸਾਰੇ ਲੋਕਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਅਤੇ ਸਾਰੇ ਨੂੰ ਰਲ ਮਿਲ ਕੇ ਨਾਮ ਜਪੋ, ਕਿਰਤ ਕਰੋ, ਵੰਡ ਛਕੋ ਦਾ ਨਾਅਰਾ ਦਿੰਦੇ ਹੋਏ ਉਹਨਾਂ ਦੇ ਰਸਤੇ ਚੱਲਣ ਦੀ ਸਾਰਿਆਂ ਨੂੰ ਉਹਨਾਂ ਦੇ ਰਸਤੇ ਚੱਲਣਾ ਚਾਹੀਦਾ ਅਤੇ ਸਭ ਮੇਲ ਮਿਲਾਪ ਨਾਲ ਸਾਰਾ ਕਰਨਾ ਚਾਹੀਦਾ। ਧੰਨਵਾਦ।
ਅੱਜ ਸੰਗਤਸਰ ਗੁਰਦੁਆਰੇ ਤੋਂ ਗੁਰੂ ਨਾਨਕ ਮਹਾਰਾਜ ਦੇ ਗੁਰਪੁਰਬ ਦੇ ਵਿੱਚ ਆਇਆ ਵਾ ਨਗਰ ਕੀਰਤਨ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ, ਕਿਉਂਕਿ ਗੁਰੂ ਨਾਨਕ ਮਹਾਰਾਜ ਨੇ ਸੱਚ ਦਾ ਉਪਦੇਸ਼ ਦੇ ਕੇ ਗੁਰੂ ਨੂੰ ਨਾਲ ਜੋੜ ਕੇ ਉਹਦੇ ਕਰ ਸੰਗਤਾਂ ਨੇ ਜਿਹੜੀਆਂ ਨਗਰ ਕੀਰਤਨ ਲੈ ਕੇ ਨਗਰ ਦੇ ਵਿੱਚ ਪਰਿਕਰਮਾ ਕਰਦੇ ਹੋਏ ਸਰਦਾਰ ਗੁਰਦੀਪ ਸਿੰਘ ਈਟੀਓ ਦੇ ਘਰੇ ਪਹੁੰਚੇ ਨੇ। ਇੱਥੇ ਲੰਗਰ ਤੇ ਹੋਰ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ ਤੇ ਸਾਰਿਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਜਿਹੜਾ ਇਹਨਾਂ ਨਗਰ ਕੀਰਤਨ ਦੇ ਵਿੱਚ ਹਿੱਸਾ ਪਾਓ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ ਤੇ ਵਾਹਿਗੁਰੂ ਦਾ ਨਾਮ ਜਪੋ। ਇੰਨਾ ਕਹਿਣਾ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।